ਤੁਸੀਂ ਵੇਖ ਰਹੇ ਹੋ ChaHankata TV News.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਮਨ ਕੁਮਾਰ ਮਾਹੀ ChaHankata TV ਤੋਂ। ChaHankata TV ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਆਪਾਂ ਲਾਡੋਵਾਲ ਟੋਲ ਪਲਾਜ਼ਾ ਤੇ ਮੌਜੂਦ ਹਾਂ। ਆ ਦੇਖੋ ਜੀ, ਆਪਣੇ ਲੰਗਰ ਦਾ ਪੱਕਾ ਡੇਰਾ ਇੱਥੇ ਹੁਣ ਲਗਾ ਰਹੇ ਨੇ ਆਪਣੇ ਬਾਬਾ ਜੀ। ਮੈਂ ਗੱਲ ਕਰਵਾਉਣ ਜਾ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਮਹਾਰਾਜ। ਹਾਂਜੀ।
ਹਾਂਜੀ ਬਾਬਾ ਜੀ, ਆਪਣੇ ਲੰਗਰ ਕਿਹੜੇ ਆਪਣੇ ਡੇਰੇ ਤੋਂ ਆ ਰਿਹਾ ਹੈ?
ਇਹ ਨਾ ਆਪਣੇ ਪੰਥ ਰਤਨ ਸੱਚਖੰਡ ਵਾਸੀ ਜਥੇਦਾਰ ਬਾਬਾ ਹਰਬੰਸ ਸਿੰਘ ਜੀ, ਉਹਨਾਂ ਤੋਂ ਅੱਗੇ ਵਸਾਏ ਜਥੇਦਾਰ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ, ਗੁਰਦੁਆਰਾ ਬੰਗਲਾ ਸਾਹਿਬ ਦਿੱਲੀ ਵਾਲੇ, ਉਹਨਾਂ ਦੀ ਸੇਵਾ ਚੱਲਦੀ ਗੁਰਦੁਆਰਾ ਮੌ ਸਾਹਿਬ ਫਿਲੌਰ ਸੇਵਾ ਚੱਲਦੀ, ਨੂਰ ਮਹਿਲ ਚੱਲਦੀ ਆ। ਤੇ ਇਸ ਟਾਈਮ ਹੁਣ ਆਪਣੀ ਡਿਊਟੀ ਇੱਥੇ ਮੌ ਸਾਹਿਬ ਹੀ ਆ ਬਾਬਾ ਜੀ ਵੱਲੋਂ।
ਅੱਛਾ ਜੀ।
ਤੇ ਅਸੀਂ ਫਿਰ ਇੱਥੇ ਹੀ ਆਪਣਾ ਜੁੱਲੀ ਬਿਸਤਰਾ ਇੱਥੇ ਹੀ ਚੱਕ ਲਿਆਂਦਾ। ਮੈਂ ਕਿਹਾ ਵੀ ਜਿੰਨੇ ਦਿਨ
ਨਹੀਂ ਤਾਂ ਅੱਗੇ ਜਿੱਦਾਂ ਤਿੰਨ ਟਾਈਮ ਅੱਗੇ ਲਗਾਤਾਰ ਲੰਗਰ ਲਿਆਉਣਾ ਪੈਂਦਾ ਹੈ ਡੇਲੀ।
ਉਹ ਤਾਂ ਫਿਰ ਬਣਾ ਕੇ ਲਿਆਉਂਦੇ ਆ ਕਈ ਵਾਰ, ਫਿਰ ਸੰਗਤ ਉਸ ਤਰ੍ਹਾਂ ਚੱਲ ਜਾਂਦੀ ਸੀ, ਟਾਈਮ ਲੱਗ ਜਾਂਦਾ ਸੀ।
ਹਾਂਜੀ।
ਹੁਣ ਇੱਥੇ ਉਹ ਮਾਈਆਂ ਲੱਗੀਆਂ ਪ੍ਰਸ਼ਾਦੇ ਪਕਾਉਣ ਵਾਲੀਆਂ, ਦਾਲ ਸਬਜ਼ੀ ਸਭ ਕੁਝ ਇੱਥੇ ਤਿਆਰੀ, ਸਾਰਾ ਕਾਰੂ ਇੱਥੇ ਤਿਆਰ ਹੋ ਰਿਹਾ।
ਦੇਖੋ, ਦਾਲ ਸਬਜ਼ੀ ਸਭ ਕੁਝ ਇੱਥੇ ਹੀ ਹੁਣ ਤਿਆਰ ਹੋਏਗਾ। ਹਾਂਜੀ, ਅੱਗੇ ਗੱਲ ਕਰਦੇ ਬਾਬਾ ਜੀ। ਹਾਂਜੀ, ਤੁਸੀਂ ਬਾਬਾ ਜੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਜੀ ਸੰਤਾਂ ਮਹਾਂਪੁਰਖਾਂ ਦਾ। ਸੰਤ ਮਹਾਂਪੁਰਖਾਂ ਦੀ ਸ਼ੁਰੂ ਤੋਂ ਹੀ ਬੜੀ ਵੱਡੀ ਦੇਣ ਆ ਕੌਮ ਨੂੰ, ਤੇ ਇਹ ਬਹੁਤ ਹੀ ਵਧੀਆ ਉਪਰਾਲਾ ਸੰਤਾਂ ਮਹਾਂਪੁਰਖਾਂ ਦਾ।
ਹਾਂਜੀ।
ਇਹ ਤੇ ਹਮੇਸ਼ਾ ਹੀ ਚਲੋ ਕਹਿਣ ਵਾਲੀ ਗੱਲ ਨਹੀਂ, ਦੱਸਣ ਵਾਲੀ ਗੱਲ ਨਹੀਂ ਆ।
ਹਾਂਜੀ।
ਜਿੰਨੀਆਂ ਵੱਡੀਆਂ ਸੇਵਾਵਾਂ ਨੇ ਮਹਾਂਪੁਰਖਾਂ ਦੀਆਂ, ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਕਾਰ ਸੇਵਾ ਵਾਲੇ ਹੁਣ ਮੌਜੂਦਾ ਮੁਖੀ ਨੇ ਜਿਹੜੇ, ਤੇ ਸਾਡੇ ਕਿਸਾਨ ਭਰਾ ਕੁਝ ਦਿੱਲੀ ਨੂੰ ਜਾ ਰਹੇ ਨੇ, ਕੁਝ ਉੱਥੋਂ ਆ ਰਹੇ ਨੇ। ਤੇ ਇੱਕ ਬੜੀ ਵਧੀਆ ਜਗ੍ਹਾ ਵਾ ਇੱਥੇ, ਇਹਨਾਂ ਦੇ ਜਲ ਪਾਣੀ ਪ੍ਰਸ਼ਾਦਾ ਪਾਣੀ ਛਕਣ ਲਈ ਇੱਕ ਬਹੁਤ ਹੀ ਵਧੀਆ ਤੇ ਨਿੱਘਰ ਉਪਰਾਲਾ ਕੀਤਾ ਸੰਤਾਂ ਮਹਾਂਪੁਰਖਾਂ ਨੇ।
ਹੂੰ ਹੂੰ।
ਤੇ ਧੰਨਵਾਦ ਹੈ ਅਸੀਂ ਕਿਸਾਨਾਂ, ਅਸੀਂ ਭਰਾ ਕਿਸਾਨ, ਅਸੀਂ ਦਿਲੋਂ ਮਹਾਂਪੁਰਖਾਂ ਦਾ ਧੰਨਵਾਦ ਕਰਦੇ ਨੇ। ਜੋਗੇ ਤੇ ਅਸੀਂ ਹੈ ਨਹੀਂ ਗੇ, ਕਿਉਂਕਿ ਏਡੀ ਵੱਡੀ ਸ਼ਖਸੀਅਤ ਨੇ ਉਹ, ਤੇ ਉਹਨਾਂ ਦਾ ਇਹ ਸਾਰਾ ਕੁਝ ਇੱਕ ਬਹੁਤ ਹੀ ਵਧੀਆ ਉਪਰਾਲਾ ਮਹਾਂਪੁਰਖਾਂ ਦਾ ਜੀ।
ਦੇਖੋ ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਬਾਬਾ ਜੀ।
ਵੀ ਕਰਨਾਲ ਲੰਗਰ ਚੱਲ ਰਿਹਾ,
ਹੋਰ ਨਾਲ ਸਾਰੀ ਸੰਗਤ ਦੇਖੋ ਸੇਵਾ ਵੀ ਕਰ ਰਹੀ ਨਾਲ ਨਾਲ
ਕਰਨਾਲ ਟੋਲ ਟੈਕਸ ਤੇ ਲੰਗਰ ਚੱਲ,
ਨਾਲ ਨਾਲ ਟੋਲ ਟੈਕਸ ਤੇ ਹੋਰ ਵੀ ਲੰਗਰ ਚੱਲ ਰਿਹਾ ਸਿੰਘੂ ਬਾਰਡਰ ਤੇ, ਦਿੱਲੀ ਵੀ ਸਾਰੇ ਸੰਗਤ ਨਾਲ ਸੇਵਾ ਕਰ ਰਹੀ ਆ।
ਸਿੰਘੂ ਬਾਰਡਰ ਤੇ, Tikri Border ਤੇ।
ਦੇਖੋ ਜੀ। ਹਾਂਜੀ ਬਾਬਾ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜੋ ਮਹਾਂਪੁਰਸ਼ ਕਰ ਰਿਹਾ, ਬਹੁਤ ਵਧੀਆ ਕਰ ਰਿਹਾ ਜੀ। ਅਸੀਂ ਹੁਣ ਦਿੱਲੀ ਤੋਂ ਆ ਰਹੇ ਸਿੰਘੂ ਬਾਰਡਰ ਤੋਂ ਹੀ, ਉੱਥੇ ਵੀ ਇਹਨਾਂ ਦੀਆਂ ਸੇਵਾਵਾਂ ਚੱਲ ਰਹੀਆਂ ਬੜੀਆਂ ਤਗੜੀਆਂ।
ਅੱਛਾ ਜੀ। ਜੋ ਅੱਜ ਦਾ ਉਹਨਾਂ ਨੇ ਉੱਥੇ ਟਾਈਮ ਦਿੱਤਾ ਸੀਗਾ ਉਹਦੇ ਬਾਰੇ?
ਅਜੇ ਉਹਦੇ ਬਾਰੇ ਕੋਈ ਫੈਸਲਾ ਹੋਇਆ ਨਹੀਂ, ਅਜੇ ਆਇਆ ਨਹੀਂਗਾ। ਅਸੀਂ ਇੱਕ ਹਫ਼ਤਾ ਰਹਿ ਕੇ ਆਏ, ਉਦੋਂ ਪਹਿਲਾਂ ਵੀ ਅਸੀਂ ਇੱਕ ਹਫ਼ਤਾ ਰਹਿ ਕੇ ਆਏ ਸੀ।
ਠੀਕ ਹੈ ਜੀ।
ਹੁਣ ਅਸੀਂ ਵਾਪਸ ਜਾ ਰਹੇ ਹਾਂ। ਅਸੀਂ ਅੰਮ੍ਰਿਤਸਰ ਤੋਂ ਆਏ ਹਾਂ, ਮਜੀਠੇ ਹਲਕੇ ਤੋਂ।
ਅੱਛਾ ਜੀ।
ਹੁਣ ਅਸੀਂ 2-3 ਦਿਨ ਰਵਾਂਗੇ ਤੇ ਫਿਰ ਅਸੀਂ ਫੇਰ ਤਿਆਰੀ ਹੈ ਸਾਡੀ, ਅਸੀਂ ਉੱਥੋਂ ਰਾਸ਼ਨ ਪਾਣੀ ਲੈ ਕੇ, ਸਮਾਨ ਲੈ ਕੇ ਫਿਰ ਉੱਥੇ ਜਾਵਾਂਗੇ। ਜਦ ਤੱਕ ਫੈਸਲਾ ਹੁੰਦਾ ਨਹੀਂ, ਅਸੀਂ ਉੱਥੋਂ ਆਵਾਂਗੇ ਨਹੀਂ। ਇਹ ਸਾਡੀ ਮਤਲਬ ਸੋਚ ਹੈ ਸਾਡੀ ਇਹ ਵੀ ਅਸੀਂ ਉੱਥੋਂ ਨਹੀਂ ਆਵਾਂਗੇ। ਹੁਣ ਵੀ ਸਮਾਨ ਗੱਡੀ 'ਚ ਰੱਖਿਆ, ਬਸ ਇੱਕ ਫੇਰਾ ਉੱਥੇ ਲਾਉਣਾ, ਉੱਥੇ ਸੰਗਤਾਂ ਨੂੰ ਪ੍ਰੇਰਿਤ ਕਰਕੇ ਰਾਸ਼ਨ ਪਾਣੀ ਲੈ ਕੇ ਅਸੀਂ ਫਿਰ ਸਿੰਘੂ ਬਾਰਡਰ ਤੇ ਫਿਰ ਚਲੇ ਜਾਣਾ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਾਡੇ ਹੀ
ਹਾਂਜੀ ਬਾਬਾ ਜੀ, ਤੁਹਾਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਜਿਸ ਤਰ੍ਹਾਂ ਹੁਣ ਹੋਰ ਕਿੰਨਾ ਕੁ ਸਮਾਂ ਆਪਾਂ ਨੂੰ ਲੱਗ ਸਕਦਾ ਹੈਗਾ ਆ ਫੈਸਲੇ?
ਸਾਨੂੰ ਵੇਖੋ ਜੀ, ਇਹਦੇ ਸਰਕਾਰਾਂ ਦੇ ਹੱਥ ਵੱਸ ਆ।
ਹਾਂਜੀ,
ਜਿੰਨੀ ਜਲਦੀ ਸਾਨੂੰ ਉੱਥੋਂ ਫੈਸਲਾ ਕਰ ਦਿੰਦੇ, ਅਸੀਂ ਉਨੀ ਛੇਤੀ ਉੱਥੋਂ ਉੱਠਣ ਲਈ ਤਿਆਰ ਨੇ। ਫੈਸਲਾ ਜਲਦੀ ਦੇਣ ਸਾਡੇ ਹੱਕ ਦਾ।
ਮੋਦੀ ਇੱਕ ਅੜੀਅਲ ਵਤੀਰਾ ਜਿਹਾ ਪੈਦਾ ਕਰ ਰਿਹਾ, ਅੜੀਅਲ ਵਤੀਰਾ ਪੈਦਾ ਕਰ ਰਿਹਾ।
ਅੜੀਅਲ ਵਿਅਕਤੀ ਆ ਜੀ।
ਇੰਨੀ ਸੰਗਤ ਉੱਥੇ ਤੁਸੀਂ ਵੇਖੋ ਵੀ ਸਿੰਘੂ ਬਾਰਡਰ ਤੋਂ ਲੈ ਕੇ ਤੇ ਇਹਨੂੰ ਇੰਨਾ ਜਾਮ ਲੱਗਾ, 20 ਕਿਲੋਮੀਟਰ ਦੇ ਵਿੱਚ ਪੰਡਾਲ ਤੇ ਇਤਨਾ ਲੰਗਰ ਦਾ ਸਿਸਟਮ ਜਿਹੜਾ ਚੱਲ ਰਿਹਾ।
ਹਾਂਜੀ,
ਤੇ ਜੇ ਵੇਖ ਕੇ ਵੀ ਨਹੀਂ ਆਉਂਦੀ ਵੀ ਤੂੰ ਛੱਡ ਦੇ ਖੜਾ, ਜਿੱਦ ਕਿਉਂ ਕਰਦਾ ਵਾ? ਇਹ ਸੰਗਤ ਆ, ਰੱਬ ਦਾ ਰੂਪ ਆ, ਤੂੰ ਛੱਡ ਖੜਾ, ਜਾਣ ਦੇ ਗੁੱਸੇ ਨੂੰ, ਜੋ ਕਹਿੰਦੇ ਮੰਨ ਲਾ।
ਪੰਜੇ ਵੱਜ ਗਏ
ਉਹ ਤਾਂ ਜੀ ਪੁੱਛ ਰਿਹਾ ਜੀ ਕਿ ਕਿੱਥੋਂ ਆ ਰਿਹਾ ਇਹਨਾਂ ਕੋਲ ਇੰਨਾ ਪੈਸਾ, ਕਿੱਥੋਂ ਆ ਰਿਹਾ ਲੰਗਰ ਵਾਸਤੇ, ਸੇਵਾ ਵਾਸਤੇ ਕਿੱਥੋਂ ਆ ਰਿਹਾ।
ਆ ਰਿਹਾ ਜੀ, ਉਹ ਤੁਸੀਂ ਜਾ ਕੇ ਵੇਖੋ ਸੰਗਤ ਉੱਥੇ 2-2 ਲੱਖ ਰੁਪਈਆ, ਉੱਥੇ 2-2 ਲੱਖ ਡੇਲੀ, 3-3 ਲੱਖ ਬਾਰ-ਬਾਰ ਦੇ ਰਹੇ ਉੱਥੇ।
ਇਹਦੇ ਹੁਣ
ਵੇਖੋ ਜੀ, ਇਹਨਾਂ ਵਾਹਿਗੁਰੂ ਦੀ ਕਿਰਪਾ ਵਰਤੀ ਆ, ਇਸ ਉਹਨਾਂ ਨੂੰ ਨਹੀਂ ਸਮਝ ਆਉਣੀ ਕਿੱਥੋਂ ਪੈਸਾ ਆ ਰਿਹਾ।
ਹਾਂਜੀ ਹਾਂਜੀ, ਉਹਨਾਂ ਨੂੰ ਕੀ ਪਤਾ ਜੀ ਇਹ ਗੁਰੂ ਨਾਨਕ ਮਹਾਰਾਜ ਜੀ ਦਾ ਚਲਾਇਆ ਹੋਇਆ ਇੱਕ ਲੰਗਰ ਹੈਗਾ ਆ।
ਆ ਲੰਗਰ ਆ ਇਹ, ਜੇ ਇੰਨੀ ਮੱਤ ਹੁੰਦੀ ਤੇ ਇਹੋ ਜਿਹੇ ਬੇਲੀ ਕਿਉਂ ਪਾਸ ਕਰਦੇ?
ਹਾਂਜੀ, ਚੀਜ਼ ਦੀ ਲੋੜ ਨਹੀਂ ਹੈਗੀ।
ਜੇ ਇੰਨੀ ਜਾਣਕਾਰੀ ਹੁੰਦੀ ਉਹਨਾਂ ਨੂੰ ਵੀ ਇਹ ਜਦੋਂ ਗੁਰੂ ਮਹਾਰਾਜ ਪਾਤਸ਼ਾਹ ਇਹਨਾਂ ਦੇ ਹੱਥ ਰੱਖਦਾ ਨਾ ਇਹਨਾਂ ਦੇ, ਤੇ ਫਿਰ ਇਦਾਂ ਹੀ ਭੰਡਾਰੇ ਖੁੱਲੇ ਵਰਤਦੇ ਨੇ। ਤੇ ਇਹਦੇ ਵੇਖੋ ਹੁਣ ਸੰਤ ਮਹਾਂਪੁਰਖ ਆ ਹਨਾ, ਕਿਹੜੀਆਂ ਕਿਹੜੀਆਂ ਇਮਾਰਤਾਂ ਗੁਰਦੁਆਰਾ ਸਾਹਿਬ ਤਿਆਰ ਕੀਤੇ ਆ ਜੀ ਇਹਨਾਂ ਦੇ, ਉਹ ਕਿਰਪਾ ਹੀ ਵਰਤਦੀ ਇਹਨਾਂ ਦੇ, ਕਿਉਂਕਿ ਇਹ ਬੰਦਗੀ ਵਾਲੀਆਂ ਰੂਹਾਂ ਰੱਬ ਨਾਲ ਜੁੜੀਆਂ ਰੂਹਾਂ, ਤੇ ਕਿਸਾਨ ਹੀ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਆ, ਰੱਬ ਨਾਲ ਇਹਨਾਂ ਦੇ ਸੰਬੰਧ ਤੇ ਹੈਗੇ ਹੀ ਆ।
ਹਾਂਜੀ, ਬਿਲਕੁਲ। ਹਾਂਜੀ, ਤੇ ਉਹਨੂੰ ਇੰਨਾ ਨਹੀਂ ਸਮਝ ਆ ਰਹੀ ਕਿ ਜੀ ਇਹ ਅੰਨਦਾਤਾ ਆਪਣੇ ਹੈਗੇ, ਮੈਂ ਵੀ ਇਹਨਾਂ ਕੋਲੋਂ ਜੋ ਖਾ ਰਿਹਾ ਉਹ ਇਹਨਾਂ ਦਾ ਹੀ ਦਿੱਤਾ ਹੋਇਆ ਹੈ।
ਇਹ ਤੇ ਗੱਲ ਸੋਚਣ ਵਾਲੀ ਆ, ਅੰਨਦਾਤੇ ਕੋਲੋਂ ਅੰਨ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਹਨਾ, ਤੇ ਪਰ ਵਾਹਿਗੁਰੂ ਨੇ ਨਹੀਂ ਹੋਣ ਦੇਣਾ ਜੀ।
ਹਾਂਜੀ, ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਹਾਂਜੀ ਹਾਂਜੀ,
ਇਹ ਮਨਸੂਬਾ ਉਹਨਾਂ ਦਾ ਨਹੀਂ ਪੂਰਾ ਹੋਣਾ, ਉਹਦੀਆਂ ਗਲਤ ਫਹਿਮੀਆਂ ਵਾ।
ਤਾਂ ਕਿੰਨਾ ਕੁ ਸਮਾਂ ਲੱਗ ਸਕਦਾ ਹੋਰ ਜਿਸ ਹਿਸਾਬ ਨਾਲ ਉਹ ਚੱਲ ਰਿਹਾ ਆ?
ਵੇਖੋ ਜੀ, 26 ਨੂੰ ਜੇ ਉਹ ਨਹੀਂ ਅੱਜ ਹਨਾ ਕੋਈ ਨਿਕਲਦਾ, ਤੇ 26 ਨੂੰ ਟਰੈਕਟਰ ਮਾਰਚ ਦਾ ਜਿਹੜਾ ਦਿੱਲੀ ਦਾ ਪ੍ਰੋਗਰਾਮ ਆ, ਤੇ
ਜਿੰਨਾ ਲੱਗਦਾ ਉਹਨੂੰ
ਠੀਕ ਹੈ।
26 ਤੋਂ ਪਹਿਲਾਂ ਉਹਨੂੰ ਮੰਨਣਾ ਪੈਣਾ। ਜੇ ਦਿੱਲੀ 'ਚ ਟਰੈਕਟਰ ਵੜ ਗਏ ਤੇ ਫਿਰ ਬੜੀ ਵੱਡੀ ਮੁਸ਼ਕਲ ਹੋ ਜਾਣੀ ਆ, ਕਿਉਂਕਿ ਕਿਸਾਨਾਂ ਨੇ ਹੁਣ ਤੱਕ ਦਾ ਸੰਘਰਸ਼
ਹਾਂਜੀ,
ਅਮਨ
ਬਿਲਕੁਲ ਸ਼ਾਂਤਮਈ ਕੀਤਾ ਵਾ, ਸ਼ਾਂਤਮਈ ਹੋਇਆ ਵਾ।
ਸ਼ਾਂਤਮਈ ਕੀਤਾ ਜੀ। ਹਾਂਜੀ
ਜਿਹੜਾ ਗੁਰੂ ਮਹਾਰਾਜ ਜੀ ਸਾਨੂੰ ਦੱਸਿਆ ਨਾ ਜੀ, ਉਹਦੇ ਉਸੇ ਲੀਹ ਤੇ ਚੱਲ ਰਹੇ ਨੇ। ਤੇ ਜੇ ਉਹ ਨਾ ਚੱਲਿਆ ਫਿਰ ਮੀਰੀ ਪੀਰੀ, ਫਿਰ ਪੀਰੀ ਤੇ ਹੈ ਹੀ ਆ ਫਿਰ ਜੀ, ਫਿਰ ਉਹ ਫਿਰ ਔਖਾ ਹੋਊਗਾ ਫਿਰ ਕੰਮ।
ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਪਰ ਉਹਨੂੰ ਚਾਹੀਦਾ ਇੰਨਾ ਸਬਰ ਸੰਤੋਖ ਇਹ ਤੋਂ ਵੱਧ ਨਹੀਂ ਰੱਖਿਆ ਜਾ ਸਕਦਾ।
ਨਾ।
ਨਾ ਕੋਈ ਚੋਰੀ, ਨਾ ਡਾਕਾ ਉੱਥੇ, ਨਾ ਕੁਝ ਨਹੀਂ ਹੋਇਆ ਹਨਾ, ਇੱਕ ਪਿੰਡ ਵਸਿਆ ਵਾ।
ਬਿਲਕੁਲ ਜੀ। ਇੱਕ ਹਿਸਾਬ ਨਾਲ ਜੀ ਦੂਰੋਂ ਦੂਰੋਂ ਆਣ ਕੇ, ਹੋਰ ਜ਼ਿਲ੍ਹਿਆਂ ਤੋਂ, ਹੋਰ ਸਟੇਟਾਂ ਤੋਂ ਆਣ ਕੇ ਉੱਥੇ ਸਗੋਂ ਤੇ ਦੇਖੋ ਸਾਰੇ ਵੀਰ ਆਪਣੇ ਕਿਸਾਨ ਵੀਰ ਆਣ ਕੇ ਉੱਥੇ ਬੈਠ ਗਏ ਆ, ਇੱਕ ਹਿਸਾਬ ਨਾਲ ਇੱਕ ਪਿੰਡ ਹੀ ਬਸ ਰਹੇ ਆ ਅਲੱਗ, ਉਹਨਾਂ ਨੂੰ ਆਰਾਮ ਦੇ ਦੇਣਾ ਚਾਹੀਦਾ ਆ।
ਮੈਂ ਤੇ ਬਿਲਕੁਲ ਜੀ, ਨਾ ਕੋਈ ਜਾਤ ਨਾ ਪਾਤ, ਨਾ ਕੋਈ ਧਰਮ, ਨਾ ਦੇਸ਼, ਨਾ ਸੂਬਾ, ਨਾ ਕਸਬਾ, ਹਨਾ ਜੀ, ਸਾਰੇ ਭਰਾ ਭਰਾ ਇੱਕ ਦੂਜੇ ਨੂੰ ਉੱਥੇ ਸਮਝ ਰਹੇ ਆ।
ਹਾਂਜੀ, ਬਿਲਕੁਲ ਜੀ।
ਤੇ ਇੱਕ ਵੱਖਰਾ ਹੀ ਇੱਕ ਇਤਿਹਾਸ ਬਣ ਗਿਆ ਜੀ ਇਹ।
ਇਤਿਹਾਸ ਇੱਕ ਨਵਾਂ
ਹਾਂਜੀ ਹਾਂਜੀ।
ਕੋਈ ਪੁੱਛਦਾ ਨਹੀਂ ਵੀ ਤੂੰ ਕੌਣ ਹੈ, ਵੀ ਕਿਹੜੇ ਪਿੰਡੋਂ ਆਇਆ, ਕਿੱਦਾਂ ਦਾ, ਉਹਨੂੰ ਕਿਹੜੇ ਜਾਤ ਕਿਹੜਾ ਪਾ ਦੇਣਾ ਜੀ।
ਹੋ ਗਿਆ। ਬਿਲਕੁਲ ਜੀ, ਬਿਲਕੁਲ।
ਤੇ ਸਾਰੇ ਇੰਨਾ ਭਾਈਚਾਰਾ ਉੱਥੇ ਕਾਇਮ ਹੈ। ਅਖੀਰ ਤੇ ਅਸੀਂ ਸੰਤਾਂ ਮਹਾਂਪੁਰਖਾਂ ਦਾ ਧੰਨਵਾਦ ਕਰਦੇ ਹਾਂ ਜੀ,
ਠੀਕ ਹੈ, ਮੈਂ
ਹਾਂਜੀ
ਜਿਹੜੇ ਇਸ ਟਾਈਮ ਖਲੋਤੇ ਨੇ ਸੰਗਤਾਂ ਦੇ ਨਾਲ।
ਹਾਂਜੀ
ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ।
ਹਰਿਆਣੇ ਦੇ ਵਿੱਚ ਵੀ ਬੜਾ ਜੋਸ਼ ਆ।
ਹਰਿਆਣੇ 'ਚ ਵੀ ਬੜਾ ਜੋਸ਼ ਹੈ, ਹਰਿਆਣੇ 'ਚ ਵੀ ਲੰਗਰ ਪਿੱਛੇ ਲੱਗੇ ਅਸੀਂ ਵੇਖ ਕੇ ਆਏ ਆ।
ਹਾਂਜੀ।
ਦੋ ਬੋਰੀਆਂ ਆਲੂ,
ਤੇ ਹਰਿਆਣੇ ਨੇ ਵੀ ਦੱਸਤਾ ਵੀ ਵਾਕਿਆ ਹੀ
ਇਹਨਾਂ ਮਹਾਂਪੁਰਖ ਆਈ ਆ, ਛੋਟਾ ਭਰਾ,
ਦਿੱਲੀ ਤੋਂ ਆ ਰਹੇ ਸੀਗੇ?
ਦਿੱਲੀ ਤੋਂ ਆ ਰਹੇ,
ਠੀਕ,
ਬਾਕੀ ਕੋਈ ਮਟਰ ਮੁਟਰ ਦਾ
ਦਿੱਲੀ ਤੋਂ ਆ ਰਹੇ। ਹਰਿਆਣੇ ਨੇ ਵੀ ਦੱਸਤਾ ਵੀ ਵਾਕਿਆ ਹੀ ਪੰਜਾਬ ਉਹਦਾ ਹੀ ਭਰਾ ਵਾ, ਅਸੀਂ ਛੋਟੇ, ਪੰਜਾਬ ਸਾਡਾ ਵੱਡਾ ਭਰਾ ਵਾ।
ਠੀਕ ਹੈ ਜੀ।
ਉਹਦੇ ਬਾਰੇ ਕਵਿਤਾ ਸੁਣਾਓ ਭਾਜੀ ਇੱਕ।
ਚਲੋ
ਅੱਛਾ ਜੀ।
ਨਹੀਂ।
ਬਾਕੀ ਆਓ ਇੱਧਰ ਮਾੜਾ ਸ਼ਾਰਟ ਮਾਰ ਕੇ ਦਿਖਾਓ ਲੰਗਰ ਬਣ ਰਿਹਾ, ਕਿੱਦਾਂ ਮਾਤਾਵਾਂ ਭੈਣਾਂ ਕਿੱਦਾਂ ਆਪਣਾ ਸਾਥ ਦੇ ਰਹੀਆਂ। ਕੈਮਰਾਮੈਨ ਜੀ ਮਾੜਾ ਇੱਧਰ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਫਤਿਹ। ਅਸੀਂ ਇਸ ਮੋਦੀ ਦੀ ਮਕਾਨ ਇੱਥੇ ਦਿੰਨੇ ਆ ਬੈਠੇ। ਅਸੀਂ ਜਿਹੜੀਆਂ ਸੰਗਤਾਂ ਦਿੱਲੀ ਨੂੰ ਜਾਂਦੀਆਂ ਤੇ ਦਿੱਲੀ ਤੋਂ ਆਉਂਦੀਆਂ, ਉਹਨਾਂ ਦੀ ਸੇਵਾ ਕਰਦੇ ਪਏ ਆ। ਜੇ ਮੋਦੀ ਮਰ ਜਵੇ ਤਾਂ ਅਸੀਂ ਉਹਦੀ ਕਾਰਨਾਮੀ ਤੇ ਇਹ ਕੁਛ ਕਰੀਏ। ਸਤਿ ਸ੍ਰੀ ਅਕਾਲ।
ਦੇਖੋ ਜੀ ਕਿੱਦਾਂ ਬੀਬੀਆਂ ਭੈਣਾਂ ਆਪਣੇ ਘਰਾਂ ਨੂੰ ਆਣ ਕੇ ਇੱਥੇ ਸਮੇਂ-ਸਮੇਂ ਦੇ ਦੇਖੋ ਆਪਣੇ ਕਿੱਦਾਂ ਸਮਾਂ ਕੱਢ ਕੇ ਘਰਾਂ ਚੋਂ ਇੱਥੇ ਸੇਵਾ ਕਰ ਰਹੀਆਂ ਆ ਆਪਣੇ ਵੀਰਾਂ ਭੈਣਾਂ ਲਈ ਜਿਹੜੇ ਦਿੱਲੀ ਨੂੰ ਜਾ ਰਹੇ ਆ। ਇੱਧਰ ਦੇਖੋ ਕਿੱਦਾਂ ਲੰਗਰ ਲੱਗਾ ਹੋਇਆ। ਮੋਹਰੇ ਮੋਰੇ ਸ਼ਾਟ।